ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sanjh dilan di channel ਤੁਹਾਡਾ ਸਭ ਦਾ ਸਵਾਗਤ ਕਰਦਾ ਹੈ। ਅੱਜ ਦੀ ਵੀਡੀਓ ਦੀ ਸਟਾਰਟਿੰਗ ਆਪਾਂ ਨੇ ਆਪਣੇ ਸਤਾਲੇ ਦੇ ਕੰਮ ਤੋਂ ਕਰਨੀ ਹੈ। ਘਰ ਜਾ ਕੇ ਫਿਰ ਮੈਂ ਗਰਮ ਤਾਸੀਰ ਵਾਲੀਆਂ ਚੀਜ਼ਾਂ ਕਿਹੜੀਆਂ ਚੀਜ਼ਾਂ ਪਾ ਕੇ ਚਾਹ ਬਣਾਈ ਤੇ ਨਾਲ ਬਣਾਈਆਂ ਕਚੌਰੀਆਂ। ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ, ਕਿਉਂਕਿ ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਤੁਸੀਂ ਐਂਡ ਵਿੱਚ ਇੱਥੋਂ ਦਾ ਬਹੁਤ ਵਧੀਆ ਕੇਜ਼ਾ ਦੇਖੋਗੇ, ਚਰਚ ਦੇਖੋਗੇ, ਬਹੁਤ ਪੁਰਾਣਾ ਹੈ, ਬਹੁਤ ਵਧੀਆ ਲੱਗੂਗਾ। ਤੁਸੀਂ ਕਦੇ ਜੇ ਚਰਚ ਵਿੱਚ ਨਹੀਂ ਗਏ ਤੇ ਅੱਜ ਜ਼ਰੂਰ ਚੱਲਿਓ। ਆਓ ਚੱਲੀਏ ਜੀ ਇਟਲੀ ਦੇ ਚਰਚ, ਐਂਡ ਤੱਕ ਜ਼ਰੂਰ ਦੇਖਿਓ।
ਬਿਲਕੁਲ ਸਾਫ਼ ਕਰ ਗਿਆ, ਜਿਹੜੇ ਰੁਸਪੇ ਚੱਲਦੇ ਹੁੰਦੇ ਆ, ਇੱਥੇ ਸੁੱਟ ਦਿੰਦਾ। ਖੜੀਆਂ ਮੌਜ ਨਾਲ। ਹਾਂ।
ਇੱਥੇ ਹਰਵਿੰਦਰ ਆਏ ਜਿਹੜੀ ਉੱਪਰ ਕਾਫੀ ਵੱਡੇ ਵੱਡੇ ਢੋਲ ਜਿਹੇ ਆ ਭਰੇ ਹੋਏ, ਇਹਨਾਂ ਨੂੰ ਸੀਲੋ ਕਹਿੰਦੇ ਆ। ਇਹਨਾਂ ਸੀਲੋਆਂ ਵਿੱਚ ਇਹ ਫੀਡ ਪਾਈ ਹੋਈ ਹੈ, ਫੀਡ ਲੈ ਕੇ ਚੱਲੇ ਆ ਤਾਂ ਕਿ ਗਾਵਾਂ ਨੂੰ ਅੱਗੇ ਜਾ ਕੇ ਪਾਈ ਜਾਵੇ। ਟਰੈਕਟਰ ਨਾਲ ਪਾਉਂਦੇ ਆ ਇਹ ਫੀਡ। ਗਾਵਾਂ ਦੇ ਸਿਰ ਲੌ ਕੀਤੇ ਗਏ ਆ ਤਾਂ ਕਿ ਪੂਰੀ ਤਰ੍ਹਾਂ ਖਾ ਸਕਣ।
ਕੰਮ ਤੋਂ ਆ ਕੇ ਘਰਾਂ ਫਿਰ ਮੈਂ ਧਰ ਲਈ ਸੀ ਚਾਹ, ਲੌਂਗ, ਛੋਟੀ ਇਲਾਇਚੀ ਪਾ ਲਈ ਸੀ ਤੇ ਥੋੜ੍ਹੀ ਜਿਹੀ ਪਾ ਲਈ ਸੀ ਆ ਸੁੰਢ। ਤੇ ਬਾਅਦ ਵਿੱਚ ਆਪਾਂ ਨੇ ਪਾਉਣੀ ਆ ਪੱਤੀ, ਥੋੜ੍ਹਾ ਅਸਰ ਜਿਹਾ ਇਹਦਾ ਨਿਕਲ ਜਾਵੇ। ਤੇ ਆਪਾਂ ਨੇ ਨਾਲ ਮਿਕਸ ਕਰਕੇ ਪਾ ਲੈਂਦੀ ਹੁੰਦੀ ਆ ਮੈਂ ਥੋੜ੍ਹੀ ਜਿਹੀ ਸ਼ੂਗਰ ਤੇ ਨਾਲ ਥੋੜ੍ਹੀ ਜਿਹੀ ਸ਼ੱਕਰ ਪਾ ਲੈਂਦੀ ਹੁੰਦੀ ਆ। ਤੇ ਸਰਦੀਆਂ ਦੀ ਚਾਹ ਵਿੱਚ ਮੈਂ ਤਕਰੀਬਨ, ਆਹ ਦੇਖੋ, ਇਹ ਹੈਗੇ ਆ ਸੋਏ ਤੇ ਇਹ ਹੈਗੀ ਆ ਅਜਵਾਇਣ, ਇਹ ਵੀ ਪਾ ਲੈਂਦੀ ਆ, ਸਰਦੀ ਵਿੱਚ ਠੀਕ ਰਹਿੰਦੀ ਆ ਇੱਦਾਂ। ਤੁਸੀਂ ਵੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਸਰਦੀ ਲੱਗਣ ਤੋਂ ਵਧੀਆ ਰਹਿੰਦੀ ਆ ਇਹ, ਕਿਉਂਕਿ ਸੋਏ ਗਰਮ ਹੁੰਦੇ ਆ, ਅਜਵਾਇਣ ਵੀ ਗਰਮ ਹੁੰਦੀ ਆ।
ਗਰਾਜ ਦੀ ਟਾਕੀ ਦੇ ਬਾਹਰਲੇ ਪਾਸੇ ਘੁੰਮਦੀ ਦਿਖ ਗਈ ਸਾਨੂੰ ਚੂਹੀ। ਇੱਥੇ ਗੁਰਲੀਨ ਨਾਲ ਗੱਲਾਂ ਕਰਦੇ ਕਰਦੇ ਮੈਂ ਕਰ ਲਈ ਪੇਠੀ ਤਿਆਰ ਕਚੌਰੀਆਂ ਬਣਾਉਣ ਲਈ। ਇਹਦੇ ਵਿੱਚ ਪਾਇਆ ਨਮਕ, ਰੈੱਡ ਚਿੱਲੀ ਫਲੇਕਸ, ਆਮਚੂਰ ਪਾਊਡਰ ਤੇ ਅਦਰਕ। ਆਪਾਂ ਨੇ ਬਣਾਉਣੀਆਂ ਕਰਾਰੀਆਂ ਕਰਾਰੀਆਂ ਕਚੌਰੀਆਂ।
ਆਪਾਂ ਨੇ ਅਜਵਾਇਣ ਆ ਨਮਕ ਪਾ ਦੇਣਾ ਆਟੇ ਵਿੱਚ ਤੇ ਕਚੌਰੀਆਂ ਦਾ ਕਰ ਲੈਣਾ ਆਟਾ ਤਿਆਰ। ਇਹਨੂੰ ਚੰਗੀ ਤਰ੍ਹਾਂ ਲਾ ਲੈਣਾ ਮਿਲਾ, ਮਿਲਾ ਕੇ ਨਰਮ ਜਿਹਾ ਆਟਾ ਗੁੰਨ ਲੈਣਾ। ਕਚੌਰੀਆਂ ਦਾ ਆਟਾ ਜਿਹੜਾ, ਇਹਨੂੰ ਜ਼ਿਆਦਾ ਮੁੱਕੀ ਨਹੀਂ ਦਿੱਤੀ ਜਾਂਦੀ। ਆਪਾਂ ਨੇ ਬਸ ਐਦਾਂ ਪਾਣੀ ਪਾ ਕੇ, ਇਹਦਾ ਆਟਾ ਸਖਤ ਨਹੀਂ ਹੋਣਾ ਚਾਹੀਦਾ, ਸਖਤ ਆਟੇ ਦੇ ਵਿੱਚੋਂ ਫਿਰ ਨਿਕਲ ਜਾਣਾ ਆਲੂ ਦੀ ਪੇਠੀ ਨੇ ਬਾਹਰ। ਐਦਾਂ ਕਰਕੇ ਆਪਾਂ ਨੇ ਆਟਾ ਕਰ ਲੈਣਾ ਤਿਆਰ।
ਕਚੌਰੀ ਬਣਾਉਣ ਲਈ ਮੈਂ ਥੋੜ੍ਹਾ ਜਿਹਾ ਆਟਾ ਲੈ ਕੇ ਉਹਨੂੰ ਆਪਣੇ ਹੱਥ 'ਤੇ ਚੰਗੀ ਤਰ੍ਹਾਂ ਫੈਲਾ ਲਿਆ ਤਾਂ ਕਿ ਮੈਂ ਇਹਦੇ ਵਿੱਚ ਆਸਾਨੀ ਨਾਲ ਚੱਕਿਆ। ਕਾਫੀ ਸਾਰਾ ਪੇੜਾ ਬਣਾਇਆ ਪੇਠੀ ਦਾ, ਆਲੂਆਂ ਦੀ ਪੇਠੀ ਭਰ ਕੇ ਵਿੱਚ ਚੰਗੀ ਤਰ੍ਹਾਂ, ਤਾਂ ਕਿ ਚਾਰੇ ਪਾਸੇ ਜਿਹੜੀ ਵਿੱਚ ਆਲੂਆਂ ਦੀ ਫੀਲਿੰਗ ਆ ਉਹ ਚਾਰੇ ਪਾਸੇ ਜਾਵੇ ਕਚੌਰੀ ਦੇ, ਇਹ ਨਾ ਹੋਵੇ ਵੀ ਕਿਤੇ ਆਲੂ ਨਾ ਹੋਵੇ। ਦੇਖੋ, ਇੱਦਾਂ ਦੱਬ ਦੱਬ ਕੇ ਫਿਰ ਮੈਂ ਤੇਲ ਵਿੱਚ ਛੱਡਤੀ ਕਚੌਰੀ। ਇੱਦਾਂ ਫਿਰ ਮੈਂ ਦੂਜੀ ਕਚੌਰੀ ਵੀ ਤਿਆਰ ਕਰਨ ਲੱਗ ਗਈ ਸੀ। ਦੂਜੀ ਕਚੌਰੀ ਵੀ ਇੱਦਾਂ ਹੀ ਬਣਾ ਲਈ। ਕਚੌਰੀ ਜਦੋਂ ਥੋੜ੍ਹੀ ਬਣ ਜਾਂਦੀ ਆ, ਫਿਰ ਆਪਣੇ ਆਪ ਤੈਰ ਕੇ ਉੱਪਰ ਆ ਜਾਂਦੀ ਆ। ਆਪਾਂ ਨੂੰ ਪਹਿਲਾਂ ਹੀ ਉਹਨੂੰ ਹਿਲਾਉਣ ਦੀ ਕੋਈ ਜ਼ਰੂਰਤ ਨਹੀਂ, ਬਸ ਦੂਜੀ ਕਚੌਰੀ ਤਿਆਰ ਕਰਨ ਲੱਗ ਜਾਓ। ਇੱਦਾਂ ਕਰਕੇ ਕਚੌਰੀਆਂ ਆਰਾਮ ਨਾਲ ਮੀਡੀਅਮ ਆਂਚ 'ਤੇ ਪੱਕ ਜਾਂਦੀਆਂ, ਬੜੇ ਆਰਾਮ ਨਾਲ, ਬਹੁਤ ਸਵਾਦ ਬਣਦੀਆਂ। ਇੱਦਾਂ ਕਰਕੇ ਬੜੀਆਂ ਹੀ ਕਰਾਰੀਆਂ ਜਿਹੀਆਂ ਜਦੋਂ ਬਰਾਊਨ ਹੋ ਗਈਆਂ, ਫਿਰ ਮੈਂ ਇੱਕ ਥਾਲੀ ਦੇ ਵਿੱਚ ਰੱਖ ਲਈਆਂ ਕਚੌਰੀਆਂ। ਦੇਖੋ ਕਿੰਨੀ ਲੁੱਕ ਵਧੀਆ, ਬਿਲਕੁਲ ਇਹ ਸੁਨਹਿਰੀ ਰੰਗ ਹੋ ਗਿਆ, ਕਿੰਨਾ ਪਿਆਰਾ ਲੱਗਦਾ। ਉੱਦਾਂ ਹੀ ਫਿਰ ਮੈਂ ਆਪਣੀ ਪਲੇਟ ਸਜਾ ਲਈ। ਇਹ ਦੇਖੋ ਸਾਰੇ ਪਾਸੇ ਕਿੱਦਾਂ ਭਰੀ ਵੀ ਕਚੌਰੀ। ਫਿਰ ਅਸੀਂ ਚਲੇ ਗਏ ਚਰਚ।
ਦੇਖੋ ਸਾਰੇ ਪਾਸੇ ਕਿਵੇਂ ਹਰਿਆ ਭਰਿਆ ਆ, ਕਿੰਨੇ ਸੰਘਣੇ ਦਰਖਤ। ਆਪਾਂ ਚੱਲੇ ਆ ਚਰਚ। ਆਹ ਚਰਚ ਦੇ ਅੱਗੇ ਬੈਠਣ ਲਈ ਦੇਖੋ ਲਾਨ ਬਣਾਇਆ ਹੋਇਆ। ਕਿੰਨੇ ਪਿਆਰੇ ਦਰਖਤ, ਗ੍ਰੀਨਰੀ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਆਪਣੀ ਸ਼ਰਧਾ ਅਨੁਸਾਰ ਮੋਮਬੱਤੀਆਂ, ਫੁੱਲ। ਆਹ ਲਾਨ ਆ ਸਾਰਾ ਚਰਚ ਦਾ ਬਾਹਰਲਾ ਹਿੱਸਾ। ਮੈਂ ਕਹਿੰਦੀ ਹਾਂ ਚਰਚ ਖੁੱਲ੍ਹਾ ਹੈ, ਜਾ ਸਕਦੇ ਆ ਅੰਦਰ। ਚਰਚ ਦੇ ਮੈਂ ਪਿਛਲੇ ਪਾਸੇ ਆ ਗਈ ਹਾਂ। ਦੇਖੋ ਇਹਦੀ ਇਮਾਰਤ ਆ ਜਿਹੜੀ ਕਿੰਨੀ ਪੁਰਾਣੀ ਆ, ਪੱਥਰਾਂ ਦੀ ਕਿੰਨੀ ਮੋਟਾਈ ਵਿੱਚ ਬਣੀ ਹੋਈ ਆ ਪੁਰਾਣੇ ਸਮੇਂ ਦੀ। ਚਲੋ ਮੈਂ ਤੁਹਾਨੂੰ ਇੱਦਾਂ ਪਿੱਛੇ ਤੋਂ ਦਿਖਾਉਂਦੇ ਹੋਏ ਅੱਗੇ ਨੂੰ ਲੈ ਕੇ ਜਾ ਰਹੀ ਹਾਂ। ਇਹ ਮੈਨੂੰ ਲੱਗਦਾ ਅੱਗੇ ਆ ਪੀਲੀ ਬਿਲਡਿੰਗ ਵਾਲਾ ਸਕੂਲ ਆ ਛੋਟੇ ਬੱਚਿਆਂ ਦਾ, ਜਾਂ ਮੈਂ ਪਹਿਲਾਂ ਉੱਧਰੋਂ ਆਉਂਦੇ ਹੋਏ ਦੇਖਿਆ ਸੀ। ਇਹ ਦੇਖੋ, ਬਿਲਕੁਲ ਪੁਰਾਣੇ ਡਿਜ਼ਾਈਨ ਦਾ ਹੈ। ਇਹਨਾਂ ਲੋਕਾਂ ਨੇ ਆਪਣੀਆਂ ਪੁਰਾਣੀਆਂ ਬਿਲਡਿੰਗਾਂ ਨੂੰ ਬੜੇ ਮਤਲਬ ਕਿ ਸ਼ਿੱਦਤ ਨਾਲ ਰੱਖਿਆ ਹੋਇਆ ਹੈ। ਇਹਦੀ ਰਿਪੇਅਰ ਕਰਦੇ ਰਹਿੰਦੇ ਆ। ਦੇਖੋ ਕਿੱਡੀ ਭਾਰੀ ਬਿਲਡਿੰਗ ਆ ਇਹ, ਕਿਵੇਂ ਗੋਲਾਈ ਵਿੱਚ। ਆਪਣੇ ਵੀ ਹੈਗੀਆਂ ਇਹੋ ਜਿਹੀਆਂ ਇਮਾਰਤਾਂ। ਪੁਰਾਣੇ ਸਮੇਂ ਦੀਆਂ ਪੌੜੀਆਂ। ਕੀ ਕਿਹਾ ਉਹਨਾਂ ਨੇ?
ਹਾਂ, ਕਹਿੰਦੇ ਜਾ ਸਕਦੇ।
ਓਕੇ। ਇਹਨਾਂ ਨੂੰ ਪੁੱਛਿਆ ਜਿਹੜੇ ਗੱਡੀ ਵਿੱਚ ਬੈਠੇ ਆ, ਅਸੀਂ ਕਿਹਾ ਵੀ ਅਸੀਂ ਚਰਚ ਵਿੱਚ ਜਾ ਸਕਦੇ ਹਾਂ।
La mia bocca, Signore, proclami la tua lode. Crea in me, o Dio, un cuore puro, rinnova in me uno spirito saldo. Non scacciarmi dalla tua presenza e non privarmi del tuo Santo Spirito. La mia bocca, Signore, proclami la tua lode. Rendimi la gioia della tua salvezza.
O di che cosa direte? Perché essere coerenti, vivere cristianamente. Dirigiamo la nostra preghiera al cielo e manteniamo la fiducia in Dio che ha vinto il mondo. Il Signore ci insegna a essere sempre in conversione. Confidino in Dio che attende il loro ritorno per colmarli di gioia. Preghiamo. Per coloro che sono fatti oggetto di persecuzione, perché
ਅਸੀਂ ਹੁਣ ਬਾਹਰ ਆ ਗਏ ਹਾਂ। ਬਾਹਰ ਚੱਲਦੇ ਹਾਂ ਹੁਣ, ਹਰਵੀਰ ਨੂੰ ਲੈ ਕੇ ਆਉਣਾ ਸੀ। ਇਹ ਬਾਹਰ ਸ਼ਾਇਦ ਘਰ ਆ ਤੇ ਆਹ ਬਿਲਡਿੰਗ ਦਾ ਬਾਹਰਲਾ ਪਾਸਾ ਹੈ। ਇਹ ਦੇਖੋ, ਘੰਟਾ ਤਾਂ ਇੱਥੇ ਪੱਕਾ ਹੀ ਲੱਗਿਆ ਹੁੰਦਾ। ਪਹਿਲੇ ਸਮਿਆਂ ਤੋਂ ਹੀ ਇਹ ਟਾਈਮ ਆ ਜਿਹੜਾ ਦੱਸਦੇ ਆ।